ਅਸਲਾਮ ਵਾਲੇਕੁਮ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਯਾ ਆਪਾਂ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਦੇ ਬਾਰੇ ਜਾਣ ਰਹੇ ਹਾਂ, ਬਹੁਤ ਸਾਰੀਆਂ ਆਪਾਂ ਕਥਾ ਸੁਣ ਰਹੇ ਹਾਂ।
ਹਾਂਜੀ।
ਬਾਬਾ ਗੁਰੂ ਨਾਨਕ ਸਾਹਿਬ ਮੱਕੇ ਗਏ, ਮੱਕੇ ਤੋਂ ਬਾਅਦ ਇਰਾਕ, ਫਿਰ ਇਰਾਕ ਤੋਂ ਈਰਾਨ ਦਾ ਸਫ਼ਰ ਕੀਤਾ।
ਹਾਂ, ਹਾਂਜੀ ਹਾਂਜੀ।
ਆਪਣੀ ਜ਼ਿੰਦਗੀ ਦੇ ਵਿੱਚ ਅੱਸੀ ਹਜ਼ਾਰ ਕਿਲੋਮੀਟਰ ਉਹਨਾਂ ਨੇ ਪੈਦਲ ਚੱਲਿਆ।
ਸਹੀ।
ਠੀਕ ਹੈ।
ਠੀਕ।
ਅੱਜ ਆਪਾਂ ਇੱਕ ਹੋਰ ਉਹਨਾਂ ਦੀ ਉਦਾਸੀ, ਇੱਕ ਹੋਰ ਸਫ਼ਰ ਦੇ ਬਾਰੇ ਜਾਣਾਂਗੇ ਕਿ ਜਦੋਂ ਬਾਬਾ ਗੁਰੂ ਨਾਨਕ ਸਾਹਿਬ Haridwar ਗਏ।
Haridwar, ਇਹ ਇੰਡੀਆ 'ਚ ਹੈ।
Haridwar ਇੰਡੀਆ ਦੇ ਵਿੱਚ ਹੀ ਹੈ।
ਹਾਂਜੀ।
ਜਾਂ ਜਾਂ ਉੱਥੇ ਨਾ ਉੱਥੋਂ ਦੇ ਲੋਕ ਸੂਰਜ ਦੀ ਪੂਜਾ ਕਰਦੇ ਸੀ ਤੇ ਸੂਰਜ ਵੱਲ ਨੂੰ ਪਾਣੀ ਸੱਟਦੇ ਹੁੰਦੇ ਸੀ।
ਸਹੀ।
ਉੱਥੇ ਬਾਬਾ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਇੱਕ karamat ਦਿਖਾਈ ਤੇ ਉਹ ਆਪਾਂ ਦੇਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਐਂਡ 'ਤੇ ਗੱਲਬਾਤ ਕਰਾਂਗੇ।
ਸਹੀ।
Baba Banta Singh ਜੀ ਦੀ ਇਹ ਕਥਾ, ਐਂਡ ਤੱਕ ਸਾਡੇ ਨਾਲ ਜੁੜੇ ਰਿਹਾ ਜੀ।
ਮਹਾਰਾਜ ਤੀਰਥਾਂ ਤੇ ਮਸਜਿਦਾਂ ਵਿੱਚ ਗਏ ਨੇ ਮਨੁੱਖਤਾ ਨੂੰ ਸਿੱਧੇ ਰਾਹੇ ਪਾਉਣ, ਨਾ ਕਿ ਕਿਸੇ ਅੱਗੇ ਸਿਰ ਝੁਕਾਉਣ ਗਏ ਨੇ, ਨਾ ਹੀ ਕਿਸੇ ਨੂੰ ਨਿਵਾਉਣ ਗਏ ਨੇ। ਗੁਰੂ ਨਾਨਕ ਨੂੰ ਕਿਧਰੇ ਝੋਲੀ ਅੱਡਣ ਦੀ ਲੋੜ ਥੋੜ੍ਹੀ ਹੈ। ਕਈ ਆਖਣਗੇ ਜੀ ਉਹ ਤੀਰਥਾਂ ਤੇ ਗਏ, ਕਿਉਂ ਗਏ ਜੀ, ਇੱਦਾਂ ਜਾਣਾ ਨਹੀਂ ਸੀ ਚਾਹੀਦਾ। ਬੜੇ ਤਰ੍ਹਾਂ ਦੀ ਲੋਕਾਈ ਹੈ। ਗੁਰੂ ਨਾਨਕ ਹਰ ਜ਼ਰੇ ਵਿੱਚ ਗਿਆ, ਭੁੱਲਿਆਂ ਨੂੰ ਅਗਿਆਨੀਆਂ ਨੂੰ ਸਿੱਧੇ ਰਾਹ ਪਾਉਣ ਗਿਆ। ਇਹੀ ਕਾਰਨ ਗੁਰੂ ਤੇਗ ਬਹਾਦਰ ਸਾਹਿਬ ਦਾ ਤ੍ਰਿਵੈਣੀ ਤੇ ਤੀਰਥਾਂ ਤੇ ਜਾਣ ਦਾ, ਕਿਉਂਕਿ ਪੰਡਤ ਹੀ ਕ੍ਰਿਤ ਨਾਲ ਜੋੜਦਾ ਹੈ, ਕਰਤੇ ਨਾਲੋਂ ਤੋੜ ਕੇ। ਹੁਣ ਉਹ ਕਹਿੰਦਾ ਸੀ ਨਿਰਗੁਣ ਨੂੰ ਤੇ ਕੋਈ ਵੇਖ ਨਹੀਂ ਸਕਦਾ, ਤੇ ਨਿਰਗੁਣ ਦੀ ਪੂਜਾ ਵਿੱਚ ਬ੍ਰਾਹਮਣ ਕਹਿੰਦਾ ਮੇਰਾ ਕੋਈ ਫਾਇਦਾ ਨਹੀਂ, ਤੇ ਉਹਨੇ ਸਰਗੁਣ ਮੂਰਤੀਆਂ ਬਣਾ ਦਿੱਤੀਆਂ ਵੀ ਜੋ ਮੂਰਤੀ ਨੂੰ ਚੜਾਵਾ ਚੜੇਗਾ ਯਾਰਾਂ ਦਾ ਵੀ ਢਿੱਡ ਪਲਦਾ ਜਾਵੇਗਾ। ਇਹ ਸਾਰੀ ਖੇਡ ਪੰਡਤ ਨੇ ਖੇਡੀ। ਨਿਰਗੁਣ ਨਾਲੋਂ ਤੋੜ ਕੇ ਮੂਰਤਾਂ ਨਾਲ ਜੋੜਿਆ ਉਸਨੇ। ਮਹਾਰਾਜ ਵਾਰ-ਵਾਰ ਗਏ ਨੇ ਕਰਤੇ ਨਾਲ ਜੋੜਨ, ਕ੍ਰਿਤ ਨਾਲੋਂ ਤੋੜ ਕੇ, ਕਿਸੇ ਧਰਮ ਨੂੰ ਝੁਕਾਉਣ ਨਹੀਂ ਗਏ। ਸਨਾਤਨ ਮਤ ਦਾ ਵੀ ਇਹ ਸਿਧਾਂਤ ਰਿਹਾ ਹੈ, ਉਹ ਇੱਕ ਨਿਰਗੁਣ ਨੂੰ ਮੰਨਦੇ ਨੇ। ਵੇਦਾਂ ਨੇ ਨਿਰਗੁਣ ਦੀ ਗੱਲ ਕੀਤੀ ਹੈ, ਪਰ ਵੇਦਾਂ ਨਾਲੋਂ ਤੋੜ ਕੇ ਬ੍ਰਾਹਮਣ ਨੇ ਪੁਰਾਣਾਂ ਨਾਲ ਪੁਰਾਣ ਲਿਖ ਮਾਰੇ, ਪੁਰਾਣੀਆਂ ਕਹਾਣੀਆਂ ਲਿਖ ਮਾਰੀਆਂ, ਇਹਨਾਂ ਪੁਰਾਣਾਂ ਨਾਲ ਜੋੜ ਦਿੱਤਾ ਹਿੰਦੂ ਮਤ ਦੇ ਲੋਕਾਂ ਨੂੰ, ਭਟਕਾ ਦਿੱਤਾ ਉਹਨਾਂ ਨੂੰ। ਗੁਰੂ ਨਾਨਕ ਸਾਹਿਬ ਸਿੱਧੇ ਰਸਤੇ ਪਾਉਣ ਗਏ ਸਨ। ਇਸ ਗੱਲ ਦਾ ਖਿਆਲ ਰੱਖਿਓ, ਦੀਨ ਦੁਨੀਆ ਦੇ ਮਾਲਕ ਗਏ Haridwar. ਗੁਰੂ ਮਹਾਰਾਜ ਉੱਥੇ ਪਹੁੰਚੇ ਨੇ। ਇਹ ਚੜ੍ਹਦੇ ਵੱਲ ਪਾਣੀ ਉਛਾਲ ਰਹੇ ਸਨ ਪੰਡਤ, ਕਿਉਂਕਿ ਉੱਥੇ ਬੜਾ ਵੱਡਾ ਮੇਲਾ ਲੱਗਾ ਸੀ। ਦੇਸ਼ਾਂ ਦੇਸ਼ਾਂਤਰਾਂ ਤੋਂ ਉੱਥੇ ਲੋਕ ਗੰਗਾ ਤੇ ਨਹਾਉਣ ਆਏ ਸੀ, ਇਸ਼ਨਾਨ ਕਰਨ ਆਏ ਸੀ। ਤੇ ਗੁਰੂ ਨਾਨਕ ਸਾਹਿਬ ਲੱਭਦੇ ਹੀ ਉਹ ਜਗ੍ਹਾ ਹੈ ਜਿੱਥੇ ਇਕੱਠ ਹੋਵੇ, ਕਿਉਂਕਿ ਅੱਜ ਕੱਲ੍ਹ ਵਾਂਗੂ ਨਾ ਤੇ ਈਮੇਲ ਹੀ ਗਈ, ਨਾ ਕੋਈ ਮੈਸੇਜ, ਨਾ ਕੋਈ ਪੋਸਟਰ ਵੀ ਫਲਾਣੇ ਪ੍ਰਚਾਰਕ ਨੇ ਆਉਣਾ, ਇਕੱਠ ਹੋ ਜਾਵੇ। ਉਦੋਂ ਤੇ ਜਿਹੜੇ ਪੁਰਾਤਨ ਸਨਾਤਨ ਧਰਮਾਂ ਦੇ ਤਿਉਹਾਰ ਪ੍ਰਸਿੱਧ ਸਨ, ਜਦੋਂ ਇਕੱਠ ਹੁੰਦਾ ਸੀ ਉੱਥੇ ਪਾਤਸ਼ਾਹ ਜਾਂਦੇ ਸਨ, ਚਾਹੇ ਉਹ ਸਿੱਧਾਂ ਦਾ ਦਰ ਹੋਵੇ, ਚਾਹੇ ਉਹ Haridwar ਹੋਵੇ। ਗੁਰੂ ਨਾਨਕ ਸਾਹਿਬ ਗਏ ਨੇ ਉੱਥੇ, ਦੇਸ਼ਾਂ ਦੇਸ਼ਾਂਤਰਾਂ ਦੇ ਲੋਕ ਪਹੁੰਚੇ ਸਨ ਗੰਗਾ ਤੇ ਇਸ਼ਨਾਨ ਕਰਨ ਦੇ ਲਈ। ਉਹ ਪੰਡਤਾਂ ਦੇ ਪਿੱਛੇ ਪਿੱਛੇ ਚੱਲਣ ਦੇ, ਉਹ ਸਾਰੇ ਦੇ ਸਾਰੇ ਨਾਲ ਤੇ ਲਾਉਣ ਗੰਗਾ 'ਚ ਚੁੱਭੀਆਂ ਤੇ ਨਾਲੇ ਪਾਣੀ ਉਛਾਲਣ ਸੂਰਜ ਨੂੰ, ਚੜ੍ਹਦੇ ਸੂਰਜ ਨੂੰ।
ਮਹਾਰਾਜ ਜਾਂਦਿਆਂ ਹੀ ਪੱਛਮ ਵੱਲ ਨੂੰ ਪਾਣੀ ਉਛਾਲਣ ਲੱਗ ਪਏ। ਹੁਣ ਜਦੋਂ ਪੱਛਮ ਵੱਲ ਨੂੰ ਪਾਣੀ ਉਛਾਲਿਆ, ਉਹ ਬ੍ਰਾਹਮਣ ਨੇ ਆਪਣੇ ਤੇ ਚੋਟ ਸਮਝੀ ਵੀ ਏਡੀ ਵੱਡੀ ਭੀੜ ਦੇ ਵਿੱਚ ਜਦੋਂ ਸਾਰੇ ਦੇ ਸਾਰੇ ਚੜ੍ਹਦੇ ਸੂਰਜ ਵੱਲ ਨੂੰ ਪਾਣੀ ਉਛਾਲ ਰਹੇ ਨੇ ਤੇ ਇਹ ਪੁਰਾਣੇ ਦੇ ਕੱਪੜਿਆਂ ਵਾਲਾ ਪੰਜਾਬੀ ਜਿਹਾ ਸਾਧ ਪਤਾ ਨਹੀਂ ਕਿੱਥੋਂ ਆ ਕੇ ਇਹਨੂੰ ਲੱਗਦਾ ਹੈ ਧਰਮ ਦੀ ਸਿਧਾਂਤ ਦੀ ਕੋਈ ਸਮਝ ਨਹੀਂ ਹੈ, ਇਹ ਪੱਛਮ ਵੱਲ ਪਾਣੀ ਉਛਾਲ ਰਿਹਾ ਹੈ। ਦੇ ਸੂਰਜ ਕੋ ਨੀਰ ਘਨੇਰਾ, ਪਾਣੀ ਉਛਾਲ ਰਹੇ ਸਨ ਸੂਰਜ ਵੱਲ। ਥਿਰ ਨਹੀਂ ਮਨ ਛਿਨ ਚਹੁੰ ਦਿਸ ਫੇਰਾ। ਪਾਣੀ ਦਿੰਦਿਆਂ ਦਿੰਦਿਆਂ ਪੱਛਮ ਦਿਸ਼ ਮੁਖ ਕਰ ਗੁਣ ਖਾਨੀ, ਪੱਛਮ ਦਿਸ਼ ਮੁਖ ਕਰ ਗੁਣ ਖਾਨੀ, ਕਰ ਅੰਜੁਲ ਸੋ ਸਿੰਚਤ ਪਾਣੀ। ਮਹਾਰਾਜ ਉਹਨਾਂ ਦੇ ਉਲਟ ਪਾਣੀ ਉਛਾਲਣ ਲੱਗ ਪਏ। ਪੰਡਤ ਉਹ ਧਰਮ ਦੇ ਆਗੂ ਸਨ, ਉਹਨਾਂ ਨਾਰਾਜ਼ਗੀ ਜ਼ਾਹਰ ਕੀਤੀ, ਇਹ ਕੀ ਕਰਦੇ ਹੋ ਤੁਸੀਂ? ਗੁਰੂ ਸਾਹਿਬ ਆਖਣ ਲੱਗੇ, ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕੀ ਕਰਦੇ ਹੋ? ਪੰਡਤ ਕਹਿੰਦੇ ਤੁਹਾਡੀ ਸਮਝ ਨਹੀਂ ਪੈਂਦੀ। ਤੇ ਗੁਰੂ ਅਰਜਨ ਸਾਹਿਬ ਨੇ ਇੱਕ ਬੋਲ ਕਿਹਾ, ਕਹਿੰਦੇ ਅੱਗੋਂ ਗਹਿਓ ਨਹੀਂ ਜਾਏ ਪੂਰ ਸਰਬ ਰਹਿਓ ਸਮਾਏ। ਗੁਰੂ ਨਾਨਕ ਪ੍ਰਭੂ ਦਾ ਐਸਾ ਸਵਰੂਪ ਹੈ ਜਿਹੜਾ ਸੁਰਤੀ ਬਿਰਤੀ ਦੀ ਪਕੜ ਵਿੱਚ ਆਉਂਦਾ ਨਹੀਂ, ਉਹਦੀਆਂ ਅਜ਼ਮਤਾਂ ਦਾ ਲੇਖਾ ਜੋਖਾ ਹੀ ਨਹੀਂ ਹੋ ਸਕਦਾ। ਏਡਾ ਵੱਡਾ ਹੈ, ਉਹਦੇ ਕੌਤਕ ਸਮਝ ਵਿੱਚ ਨਹੀਂ ਆ ਸਕਦੇ। ਲੋਕ ਹੈਰਾਨ ਹੋ ਕੇ ਪੁੱਛਣ ਲੱਗੇ ਵੀ ਮਹਾਰਾਜ ਇਹ ਕੀ ਕਰਦੇ ਹੋ? ਐ ਫਕੀਰ ਜੀ, ਸੰਤ ਜੀ, ਇਹ ਕੀ ਕਰਦੇ ਹੋ? ਅਗਰ ਤੁਸੀਂ ਹਿੰਦੂ ਹੋ ਤੇ ਚੜ੍ਹਦੇ ਵੱਲ ਪਾਣੀ ਉਛਾਲੋ, ਅਗਰ ਤੁਸੀਂ ਮੁਸਲਮਾਨ ਹੋ ਤੇ ਫਿਰ ਤੁਹਾਡਾ ਗੰਗਾ ਤੇ Haridwar ਆਉਣ ਦਾ ਕੰਮ ਹੀ ਕੋਈ ਨਹੀਂ ਸੀ। ਤੇ ਸਾਨੂੰ ਦੱਸੋ ਤੁਸੀਂ ਹੋ ਕੌਣ? ਬਾਣੀ ਵਿੱਚ ਕੀ ਆਉਂਦਾ ਹੈ? ਨਾ ਹਮ ਹਿੰਦੂ ਨਾ ਮੁਸਲਮਾਨ। ਇਹ ਤੇ ਕੌਣ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਕਾਏ। ਸਿੱਖਿਜ਼ਮ ਦੀ ਜੜ ਲਾਈ ਹੈ ਗੁਰੂ ਨਾਨਕ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਇਹ ਮੈਂ ਬਾਅਦ ਵਿੱਚ ਦੱਸਦਾ ਕੌਣ ਹਾਂ ਤੇ ਪਾਣੀ ਕਿਉਂ ਮੈਂ ਪੱਛਮ ਵੱਲ ਉਛਾਲ ਰਿਹਾ ਹਾਂ। ਪਹਿਲਾਂ ਮੈਨੂੰ ਇਹ ਦੱਸ ਦਿਓ ਵੀ ਤੁਸੀਂ ਕਿਸ ਕਾਰਨ ਪਾਣੀ ਚੜ੍ਹਦੇ ਵੱਲ ਉਛਾਲਦੇ ਹੋ। ਵੈਸੇ ਤੇ ਵੇਖੋ ਗੁਰੂ ਦੀ ਅਜ਼ਮਤ ਹੈ, ਬਿਨ ਬੋਲਿਆਂ ਸਭ ਕੁਛ ਜਾਣਦਾ, ਪਰ ਗੁਰੂ ਨਾਨਕ ਸਾਹਿਬ ਚੱਲੇ ਕਾਹਦੇ ਲਈ ਨੇ? ਭੂਲੇ ਮਾਰਗ ਜਿਨਹਿ ਬਤਾਇਆ, ਸਿੱਧੇ ਰਾਹ ਪਾਉਣ ਚੱਲੇ ਨੇ। ਉਹ ਇਸ਼ਨਾਨ ਕਰ ਰਹੇ ਪੰਡਤ ਕਹਿੰਦੇ ਜੀ ਸਾਡੇ ਪਿੱਤਰ ਮੋਏ, ਦਾਦੇ, ਬਾਪ, ਬਜ਼ੁਰਗ ਉਹ ਪਰਲੋਕ ਚਲੇ ਗਏ ਨੇ ਔਰ ਚੜ੍ਹਦੇ ਵੱਲ ਅਸੀਂ ਪਾਣੀ ਉਛਾਲ ਰਹੇ ਹਾਂ, ਅਰਪਿਤ ਕਰ ਰਹੇ ਹਾਂ ਵੀ ਪਤਾ ਨਹੀਂ ਕਦੋਂ ਦੇ ਵਿਚਾਰੇ ਨਹਾਤੇ ਹੋਣ, ਇਸ਼ਨਾਨ ਕਰ ਲੈਣਗੇ, ਧਿਆਏ ਹੋਣ, ਜਲ ਛਕ ਲੈਣਗੇ, ਤ੍ਰਿਪਤ ਹੋ ਜਾਣਗੇ, ਸਾਡੇ ਤੇ ਖੁਸ਼ ਹੋਣਗੇ। ਮੈਂ ਹੈਰਾਨ ਰਹਿ ਜਾਂਦਾ ਕਈ ਵਾਰ ਵੀ ਬਾਪੂ ਦੇ ਨਾ ਐਦਾਂ ਮੇਜ਼ ਪਿਆ ਹੁੰਦਾ ਐਦਾਂ ਸਿਰਹਾਣੇ ਕੰਢੇ, ਤੇ ਦੋ ਚਾਰ ਫੁੱਟ ਤੇ ਹੀ ਪਾਣੀ ਦਾ ਜੱਗ ਤੇ ਗਲਾਸ ਹੁੰਦਾ, ਜੇ ਮੰਗੇ ਨਾ ਪੋਤੀ ਨੇੜੇ ਆਉਂਦਾ ਨਾ ਪੋਤਰਾ ਹੀ ਆਉਂਦਾ ਮੂੰਹ ਨੂੰ ਲਾਉਣ। ਤੇ ਜਦੋਂ ਮਰ ਜਾਂਦਾ ਤਾਂ ਸਰਾਧ ਕਰਾਉਂਦੇ ਫਿਰਦੇ ਲੋਕਾਂ ਨੇ ਬੱਲੇ ਬੱਲੇ ਖੱਟਣ ਲਈ। ਮਰ ਗਿਆ ਧਿਆਇਆ, ਇੱਕ ਬੁਰਕੀ ਨਹੀਂ ਪਾਈ ਇਹਦੇ ਮੂੰਹ 'ਚ, ਇੱਕ ਪਾਣੀ ਦੀ ਚੂਲੀ ਨਹੀਂ ਇਹਨੂੰ ਕਦੇ ਪਿਆਈ। ਤੇ ਪਿੱਛੋਂ ਬੜੇ ਬੜੇ ਸਰਾਧ ਹੁੰਦੇ ਆ, ਫਿਰ ਉਹ ਨਾਂ ਬੜਾ ਬਣਦਾ ਵੀ ਬੜਾ ਦਾਨ ਪੁੰਨ ਕੀਤਾ। ਇਹ ਹੁਣ ਕਿਸ ਤਰ੍ਹਾਂ ਦੱਸਣ ਵੀ ਬੁਰਕੀ ਤੋਂ ਹੀ ਨਾ ਤੇ ਮਾਰ ਦਿੱਤਾ ਹੈ, ਪਾਣੀ ਤੋਂ ਧਿਆਇਆ ਤੇ ਮਰ ਗਿਆ, ਪਿੱਛੋਂ ਪਖੰਡ ਕੀਤਾ, ਐਵੇਂ ਕੰਮ ਨਹੀਂ ਆਉਂਦਾ। ਠੀਕ ਹੈ, ਲੰਗਰ ਲਾਉਣਾ, ਭੁੱਖੇ ਦੀਆਂ ਆਂਦਰਾਂ ਦੀ ਤਪਸ਼ ਮਿਟਾ ਦੇਣੀ, ਇਹ ਇਹ ਭਲਾ ਹੈ, ਕੋਈ ਗੁਨਾਹ ਨਹੀਂ ਹੈ ਵੰਡਣਾ। ਪਰ ਇਹ ਪਖੰਡ ਕੀ ਹੋਇਆ ਵੀ ਬਾਪੂ ਦੀ ਯਾਦ ਵਿੱਚ ਵੰਡ ਰਹੇ ਆ ਤੇ ਬਾਪੂ ਦੇ ਅੱਗੇ ਇਹਨਾਂ ਬੋਟੀਆਂ ਤੋਂ ਭੁੱਖਾ ਮਾਰਿਆ ਜੇ। ਮਹਾਰਾਜ ਕਹਿੰਦੇ ਇਹ ਕੀ ਪਖੰਡ ਹੈ? Nanak nirangkari ਕਹਿੰਦੇ ਵੀ ਇਹ ਕੀ ਪਖੰਡ ਕਰਦੇ ਹੋ? ਨਰ ਬੋਲੇ ਜੇ ਪਿਤਰ ਹਮਾਰੇ, ਤਿਨ ਕੋ ਜਲ ਦੇ ਨਾਏ ਸਕਾਰੇ। ਉਹਨਾਂ ਨੂੰ ਜਲ ਦੇ ਰਹੇ ਆ। ਵੇਖੋ ਇਹ ਬੱਚੇ ਪਤਾ ਕਿਉਂ ਦਿੱਤੇ ਨੇ? ਇੱਥੇ ਬਜ਼ੁਰਗ ਵੀ ਬੈਠੇ ਨੇ, ਮਾਤਾਵਾਂ ਭੈਣਾਂ, ਬੱਚੇ ਬੱਚੀਆਂ ਵੀ ਬੈਠੇ ਨੇ। ਇੱਕ ਸ਼ਬਦ ਆਉਂਦਾ ਬਾਣੀ ਵਿੱਚ, ਔਲਾਦ ਕਿਉਂ ਦਿੱਤੀ ਹੈ ਰੱਬ ਨੇ? ਆਪਾਂ ਕਈ ਵਾਰ ਬਜ਼ੁਰਗਾਂ ਨੂੰ ਘਰੋਂ ਕੱਢ ਦਿੰਨੇ ਆ, ਜਿੰਨਾ ਚਿਰ ਤੇ ਕਮਾਉਂਦੇ ਓਨਾ ਚਿਰ ਤੇ ਨਹੀਂ ਅਸੀਂ ਕੱਢਦੇ, ਤੇ ਜਦੋਂ ਕਮਾਉਣ ਜੋਗੇ ਨਹੀਂ ਰਹਿੰਦੇ ਤੇ ਫਿਰ ਮੰਜਾ ਬਾਹਰ ਹੀ ਡਾਹੁੰਦੇ ਆਪਾਂ। ਬਾਣੀ ਵਿੱਚ ਆਉਂਦਾ ਹੈ, ਰਾਮਈਆ ਕੇ ਗੁਣ ਚੇਤ ਪੁਰਾਨੀ, ਕਵਨ ਮੂਲ ਤੇ ਕੀ ਕੀ ਦਿੱਤਾ ਤੈਨੂੰ ਤੇ ਕਾਹਦੇ ਲਈ ਦਿੱਤਾ? ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸੀਗਾਰਿਆ ਗਰਭ ਅਗਨ ਮਹਿ, ਜਿਨੈ ਉਭਾਰਿਆ ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਊਪਰ ਸਾਖ ਸੈਨ ਮੁਖ ਅਪਿਆਓ ਬੈਠ ਕੋ ਦਹਿ। ਪੰਕਤੀ ਸਮਝਿਓ, ਮੁਖ ਅਪਿਆਓ ਬੈਠ ਕੋ ਦੈਨ, ਬਿਰਧ ਹੋ ਗਿਆ, ਬੁੱਢਾ ਹੋ ਗਿਆ, ਮੰਜੇ ਤੇ ਗਿਆ ਪੈ। ਇਹ ਬਾਲ ਪਰਿਵਾਰ ਇਸ ਲਈ ਦਿੱਤਾ, ਮੁਖ ਅਪਿਆਓ ਬੈਠ ਕੋ ਦੇਣ, ਤੇਰੇ ਹੱਡਾਂ ਵਿੱਚ ਨਾ ਬਰਕਤ ਰਵੇ ਗਲਾਸ ਚੁੱਕ ਕੇ ਪਾਣੀ ਪੀਣ ਦੀ, ਬੁਰਕੀ ਤੋੜਨ ਦੀ, ਇਹ ਤੇਰੇ ਮੁਖ ਵਿੱਚ ਬੁਰਕੀਆਂ ਪਾਉਣ, ਤੈਨੂੰ ਔਲਾਦ ਇਸ ਲਈ ਦਿੱਤੀ ਹੈ। ਕਿਉਂਕਿ ਜਦੋਂ ਬੱਚੇ ਦੇ ਕੋਲ ਬਰਕਤ ਨਹੀਂ ਸੀ, ਬੱਚਾ ਬੁਰਕੀ ਤੋੜ ਕੇ ਮੂੰਹ 'ਚ ਪਾਉਣ ਜੋਗਾ ਨਹੀਂ ਸੀ, ਇਹਨਾਂ ਬਜ਼ੁਰਗਾਂ ਨੇ ਬੁਰਕੀ ਮੂੰਹ ਨੂੰ ਲਾਈ ਸੀ। ਅੱਜ ਇਹ ਬੱਚੇ ਨੇ, ਅੱਜ ਇਹਨਾਂ ਦੀ ਪਰਵਰਿਸ਼ ਤੇਰੇ ਜੁੰਮੇ ਹੈ। ਤੇ ਅਸੀਂ ਜਦੋਂ ਬਾਪੂ ਦੇ ਪੱਲੇ ਕੱਖ ਨਹੀਂ ਰਹਿੰਦਾ ਹੱਡਾਂ ਵਿੱਚ। ਸੋ ਸਮਾਂ ਯਾਦ ਰੱਖਣਾ ਚਾਹੀਦਾ। ਕਦੇ ਅਸੀਂ ਵੀ ਅਧੂਰੇ ਸਾਂ ਬਚਪਨ ਵਿੱਚ, ਅੱਜ ਬਜ਼ੁਰਗਾਂ ਦੇ ਹੱਡਾਂ ਵਿੱਚ ਉਹ ਬਰਕਤ ਨਹੀਂ ਰਹਿੰਦੀ। ਬਾਣੀ ਕਹਿੰਦੀ ਤੈਨੂੰ ਇਸ ਲਈ ਇਹਦੇ ਘਰ ਪੈਦਾ ਕੀਤਾ ਹੈ, ਮੁਖ ਅਪਿਆਓ ਬੈਠ ਕਉ ਦੈਨ। ਖੈਰ ਬਾਅਦ ਚ ਸਰਾਧ ਬੜੇ ਕਰਾਉਂਦੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਇਹ ਰਹਿੰਦੇ ਕਿੰਨੀ ਕੁ ਦੂਰ ਨੇ? ਕਹਿੰਦੇ ਕਈ ਹਜ਼ਾਰਾਂ ਯੋਜਨ।
ਮਹਾਰਾਜ ਕਹਿੰਦੇ ਅੱਛਾ, ਉੱਥੇ ਇਹ ਪਹੁੰਚ ਜਾਂਦਾ ਪਾਣੀ? ਕਹਿੰਦੇ ਜੀ ਬਿਲਕੁਲ ਪਹੁੰਚ ਜਾਂਦਾ ਹੈ। ਚਲੋ ਅਸੀਂ ਤੇ ਦੱਸ ਦਿੱਤਾ ਗੁਰੂ ਸਾਹਿਬ ਨੂੰ, ਕਹਿੰਦੇ ਹੁਣ ਤੁਸੀਂ ਦੱਸ ਦਿਓ ਵੀ ਇੱਧਰ ਪੱਛਮ ਵੱਲ ਕੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਪੱਛਮ ਵੱਲ, ਇਸ ਦਿਸ਼ਾ ਵੱਲ ਮੇਰਾ ਪਿੰਡ ਹੈ, ਮੇਰੇ ਖੇਤ ਨੇ। ਅੱਛਾ, ਤੇ ਉੱਥੇ ਪਾਣੀ ਕਿਉਂ ਪਹੁੰਚਾ ਰਹੇ ਹੋ, ਕਿਉਂ ਛਿੱਟੇ ਦੇ ਰਹੇ ਹੋ ਉੱਧਰ ਨੂੰ? ਮਹਾਰਾਜ ਕਹਿੰਦੇ ਮੈਂ ਫਸਲ ਬੀਜ ਕੇ ਆਇਆ, ਹੁਣ ਸਿੰਚਣ ਦੇ ਲਈ ਪਾਣੀ ਪਾ ਰਿਹਾ ਮੈਂ, ਤੇ ਜੇ ਮੈਂ ਪਾਣੀ ਨਾ ਦਿੱਤਾ, ਪਿੱਛੇ ਕੋਈ ਦੇਖ ਰੇਖ ਵਾਲਾ ਹੈ ਕੋਈ ਨਹੀਂ, ਸਾਂਭਣ ਵਾਲਾ ਹੈ ਕੋਈ ਨਹੀਂ, ਕਿਤੇ ਮੇਰੀ ਫਸਲ ਸੁੱਕ ਸਾੜੀ ਨਾ ਜਾਵੇ। ਤੇ ਉਹ ਗੁਰੂ ਨਾਨਕ ਸਾਹਿਬ ਦੇ ਪੰਡਤ ਸਾਰੇ ਹੱਸ ਪਏ ਵੀ ਇਹ ਪੰਜਾਬ ਤੋਂ ਆਇਆ ਸਾਧ ਤੇ ਇਹ ਭੋਲਾ ਬੜਾ ਹੈ। ਉਹਨਾਂ ਨੂੰ ਨਹੀਂ ਸਮਝ ਵੀ ਇਹ ਸੁਰਤੀਆਂ ਬਿਰਤੀਆਂ ਬਖਸ਼ਣ ਵਾਲਾ ਗੁਰੂ ਨਾਨਕ ਹੀ ਹੈ। ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਇਹ ਅਜ਼ਮਤੀ Nanak nirangkari ਹੈ। ਉਹਨਾਂ ਨੂੰ ਸਮਝ ਹੀ ਨਹੀਂ ਹੈ ਇਸ ਗੱਲ ਦੀ। ਉਹ ਖੈਰ ਉਹ ਆਮ ਇਨਸਾਨ ਸਮਝ ਰਹੇ ਨੇ, ਜਿੱਦਾਂ ਕਈ ਸਾਡੇ ਤੋਂ ਸਮਝ ਲੈਂਦੇ ਵੀ ਬਾਬਾ ਸਾਡੇ ਵਰਗਾ ਹੀ ਹੋਣਾ ਹੈ। ਉਹ ਕਹਿੰਦੇ ਵੀ ਕਿਉਂ ਸਿੱਧਰੀਆਂ ਗੱਲਾਂ ਕਰਦਾ ਹੈ, ਕਿਉਂ ਭੋਲੀਆਂ ਗੱਲਾਂ ਕਰਦਾ ਹੈ ਬਾਬਾ, ਕਦੇ ਖੇਤਾਂ ਦੀ ਸਿੰਚਾਈ ਵੀ ਬੁੱਕਾਂ ਦੇ ਪਾਣੀ ਨਾਲ ਹੋਈ ਹੈ? ਮਹਾਰਾਜ ਕਹਿੰਦੇ ਵੀ ਮੇਰੇ ਖੇਤਾਂ ਦੀ ਦੂਰੀ ਕੀ ਹੈ, ਵੱਡੀ ਗੱਲ, ਕੋਈ ਪੰਜ ਸੱਤ ਸੌ ਅੱਠ ਸੌ ਕਿਲੋਮੀਟਰ ਹੋਵੇਗੀ। ਕਰਤਾਰਪੁਰ ਹੋਵੇ ਜਾਂ ਸੁਲਤਾਨਪੁਰ ਹੋਵੇ, ਕਿੰਨੀ ਕੁ ਦੂਰੀ ਹੋਵੇਗੀ? ਕੋਈ ਪੰਜ ਸੱਤ ਸੌ ਹਜ਼ਾਰ ਕਿਲੋਮੀਟਰ ਦੂਰੀ ਹੋਵੇਗੀ, ਕੁਝ ਕੋਹ ਹੋਵੇਗੀ, ਕੁਝ ਮੀਲ ਹੋਵੇਗੀ। ਅੱਛਾ, ਇੱਥੇ ਤੇ ਪਾਣੀ ਨਹੀਂ ਪਹੁੰਚ ਸਕਦਾ ਤੇ ਹਜ਼ਾਰਾਂ ਲੱਖਾਂ ਯੋਜਨ ਦੂਰ ਤੁਹਾਡੇ ਬਜ਼ੁਰਗ ਰਹਿੰਦੇ ਨੇ, ਤੇ ਥੋੜ੍ਹਾ ਜਿਹਾ ਇਹ ਚਾਨਣਾ ਪਾਓ ਵੀ ਇੰਨੀ ਦੂਰ ਕਿੱਦਾਂ ਪਹੁੰਚ ਸਕਦਾ ਹੈ? ਉਹ ਪੰਡਤਾਂ ਨੂੰ ਇਦਾਂ ਦਾ ਸਵਾਲ ਕਿਸੇ ਨੇ ਅੱਜ ਤੱਕ ਕੀਤਾ ਹੀ ਨਹੀਂ ਸੀ। ਉੱਥੇ ਮੋਹਰਾਂ ਬਣਾਉਣੀਆਂ ਸੀ, ਹਜ਼ਾਰਾਂ ਦਾ ਇਕੱਠ ਹੈ, ਸਾਰੇ ਉਹਨਾਂ ਦੇ ਸ਼ਾਗਿਰਦ ਨੇ, ਕੋਈ ਇਕੱਲਾ ਬੰਦਾ ਜਾ ਕੇ ਉਹਨਾਂ ਨਾਲ ਪੰਗਾ ਲੈ ਨਹੀਂ ਸਕਦਾ। ਕੌਣ ਲੈ ਸਕਦਾ ਹੈ? ਨੜਿਨਵੇਂ ਫੀਸਦੀ ਸਿਧਾਂਤ ਦੇ ਉਲਟ ਨੇ, ਇੱਕ ਬੰਦਾ ਜਾ ਕੇ ਉੱਥੇ ਇਦਾਂ ਦੀ ਗੱਲ ਕਰੇ, ਇਹ ਗੁਰੂ ਨਾਨਕ ਹੀ ਕਰ ਸਕਦਾ ਹੈ। ਮੈਂ ਫਿਰ ਧਿਆਨ ਲੈ ਜਾਵਾਂ, ਕਲਾਧਾਰ ਲਫ਼ਜ਼ ਹੈ, ਆਪ ਨਾਰਾਇਣ ਕਲਾ ਅਜ਼ਮਤ ਨੂੰ ਕਹਿੰਦੇ ਨੇ। ਉਹ ਅਜ਼ਮਤਾਂ ਵਿੱਚ ਭਰਪੂਰ ਹੈ, ਉਹਦਾ ਵਾਲ ਵਿੰਗਾ ਨਹੀਂ ਕਰ ਸਕਦੇ, ਉਹਦਾ ਵਿਗਾੜ ਇਹ ਕੁਝ ਨਹੀਂ ਸਕਦੇ। ਮਾੜਾ ਬੰਦਾ ਕਿੱਥੇ ਗੱਲ ਕਰ ਸਕਦਾ, ਉੱਥੇ ਹੀ ਮਾਰ ਦੇਣਾ ਸੀ ਪੰਡਤਾਂ ਨੇ ਕੁੱਟ-ਕੁੱਟ ਕੇ ਵੀ ਤੂੰ ਕੌਣ ਪੈਦਾ ਹੋ ਗਿਆ, ਹਜ਼ਾਰਾਂ ਸਾਲਾਂ ਤੋਂ ਸਨਾਤਨ ਮਤ ਇਹੀ ਕਰਦਾ ਆਇਆ, ਅਸੀਂ ਇਹੀ ਕਰਨਾ ਹੈ। ਖੈਰ ਜਦੋਂ ਪਾਤਸ਼ਾਹ ਨੇ ਆਖਿਆ ਵੀ ਇੰਨੀ ਦੂਰ ਇਹ ਪਾਣੀ ਕਿਵੇਂ ਪਹੁੰਚ ਸਕਦਾ ਹੈ, ਜੇ ਮੇਰੇ ਖੇਤਾਂ ਤੱਕ ਨਹੀਂ ਜਾ ਸਕਦਾ। ਸੁਣ ਕੇ ਬੋਲੇ ਬਚਨ ਕੋ ਸ੍ਰੀ ਬੇਦੀ ਕੁਲਕੇਤ, ਜਬ ਸੁਰਸਰ ਨਾਵਨ ਆਇਓ ਪੁਰ ਨਿਜ ਬੋਇਓ ਖੇਤ। ਮੈਂ ਖੇਤੀ ਬੀਜੀ ਸੀ, ਮੈਂ ਪਾਣੀ ਦੇ ਨਾਲ ਸਿੰਚ ਰਿਹਾ, ਮੈਨੂੰ ਰੋਕੋ ਨਾ, ਮੈਨੂੰ ਟੋਕੋ ਨਾ।
ਉਹ ਕਹਿੰਦੇ ਭੋਲਿਆ ਪਾਣੀ ਨਹੀਂ ਜਾ ਸਕਦਾ। ਮਹਾਰਾਜ ਕਹਿੰਦੇ ਜੇ ਇੱਥੇ ਨੇੜੇ ਨਹੀਂ ਜਾ ਸਕਦਾ ਤੇ ਪਹੁੰਚਣਾ ਤੁਹਾਡੇ ਪਿਤਰਾਂ ਕੋਲ ਵੀ ਨਹੀਂ ਹੈ, ਇਸ ਨੇ ਪਹੁੰਚ ਉੱਥੇ ਵੀ ਨਹੀਂ ਸਕਦਾ। ਇਹ ਤੇ ਜਿਉਂਦਿਆਂ ਜੀ ਬਜ਼ੁਰਗਾਂ ਦੀ ਸੇਵਾ ਕਰ ਲਓ, ਪੁੰਨ ਖੱਟ ਲਓ, ਮੋਇਆਂ ਤੋਂ ਬਾਅਦ ਕਿੱਥੇ ਪਹੁੰਚਿਆ ਹੈ ਕੁਝ। ਦੀਨ ਦੁਨੀਆ ਦੇ ਮਾਲਕ ਨੇ ਚੋਟ ਕੀਤੀ। ਅੱਛਾ, ਤੰਗ ਬੜੇ ਹੋਏ, ਦੁਖੀ ਬੜੇ ਹੋਏ। ਮਹਾਰਾਜ ਕਹਿੰਦੇ ਤੁਮਰੇ ਪਿੱਤਰ ਦੂਰ ਅਧਿਕਾਈ ਸੋ ਜਲ ਲੈ ਕੈਸੇ ਤ੍ਰਿਪਤਾਈ। ਇੰਨੀ ਦੂਰ ਪਾਣੀ ਪਹੁੰਚਣਾ ਹੀ ਨਹੀਂ ਹੈ, ਤੁਸੀਂ ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ? ਇਹ ਕਰਮ ਕਾਂਡ ਹੈ, ਇਹ ਵਿਖਾਵਾ ਹੈ, ਇਹ ਨਿਰਾ ਪਖੰਡ ਹੈ। ਇੱਦਾਂ ਪਿੱਤਰ ਤੁਹਾਡੇ ਤ੍ਰਿਪਤ ਨਹੀਂ ਹੋ ਸਕਦੇ। ਜੇ ਮੇਰੀ ਖੇਤੀ ਤ੍ਰਿਪਤ ਨਹੀਂ ਹੋ ਸਕਦੀ ਤੇ ਪਿੱਤਰ ਵੀ ਤੁਹਾਡੇ ਤ੍ਰਿਪਤ ਨਹੀਂ ਜੇ ਹੋਣੇ। ਉਹ ਪੰਡਤਾਂ ਵੇਖਿਆ ਵੀ ਇਹ ਤੇ ਗੱਲ ਵਿਗੜ ਗਈ, ਜਵਾਬ ਕੋਈ ਆਇਆ ਨਾ। ਉਹ ਗੁੱਸੇ ਦੇ ਨਾਲ ਪਾਣੀ ਚੋਂ ਬਾਹਰ ਨਿਕਲੇ ਤੇ ਮਾਰ ਕੇ ਚੌਂਕੜੇ ਗੰਗਾ ਦੇ ਕੰਢੇ ਵੱਡੀਆਂ ਵੱਡੀਆਂ ਮਾਲਾ ਤੇ ਚੱਲਣ ਦਿਓ ਮਣਕੇ ਤੇ ਮਣਕਾ। ਲੱਗ ਪਏ ਮਾਲਾ ਫੇਰਨ। ਉਹ ਜਿੰਨੇ ਕੁ ਨਹਾਉਂਦੇ ਸੀ ਉਹੀ ਆ ਕੇ ਚਰਨਾਂ 'ਚ ਬਹਿ ਗਏ, ਫੇਰ ਰੌਣਕਾਂ ਲੱਗ ਗਈਆਂ। ਵੇਖੋ, ਭੇਡ ਚਾਲ ਨੂੰ ਤੋੜਨਾ ਬੜਾ ਔਖਾ ਹੁੰਦਾ ਹੈ। ਇੱਕ ਰਸਤਾ ਬੜਾ ਪੁਰਾਣਾ ਚੱਲ ਰਿਹਾ ਹੈ, ਤੁਸੀਂ ਨਵਾਂ ਰਸਤਾ ਤਿਆਰ ਕਰ ਰਹੇ ਹੋ, ਤੇ ਜਦੋਂ ਇੰਨਾ ਸਨਾਤਨ ਪੁਰਾਤਨ ਰਸਤਾ ਚੱਲ ਰਿਹਾ ਹੋਵੇ, ਤੁਸੀਂ ਆਖੋ ਨਵਾਂ ਰਸਤਾ ਲਾਗੂ ਕਰ ਦਈਏ, ਉੱਥੇ ਮੁਸ਼ੱਕਤ ਬੜੀ ਘੱਲਣੀ ਪੈਂਦੀ ਹੈ, ਉੱਥੇ ਤਾਕਤ ਬੜੀ ਚਾਹੀਦੀ ਹੈ, ਅਜ਼ਮਤ ਬੜੀ ਚਾਹੀਦੀ ਹੈ। ਲੋਕ ਸਿੱਧੇ ਬੰਨੇ ਛੇਤੀ ਚੱਲਣ ਲਈ ਤਿਆਰ ਨਹੀਂ ਹੁੰਦੇ। ਹੁਣ ਮਹਾਰਾਜ ਨੇ ਵੇਖਿਆ ਵੀ ਗਿਆਨ ਦੀ ਗੱਲ ਨਹੀਂ ਸਮਝਦੇ, ਇਹਨਾਂ ਨੂੰ ਹੁਣ karamat ਅਜ਼ਮਤ ਵਿਖਾਉਣੀ ਪੈਣੀ ਹੈ। ਇਹਨਾਂ ਨੂੰ ਹੰਕਾਰ ਬੜਾ ਹੈ, ਪਰ ਲੋਕਾਈ karamat ਅੱਗੇ ਝੁਕਦੀ ਹੈ। ਮੈਂ ਤੁਹਾਨੂੰ ਦੱਸਾਂ, ਗਿਆਨ ਦੀ ਗੱਲ ਨਹੀਂ ਜੇ ਅਸਰ ਉਸਰ ਕਰਦੀ ਪਹਿਲਾਂ ਕਿਸੇ ਤੇ ਵੀ। ਜੇ ਗਿਆਨ ਦੀ ਗੱਲ ਅਸਰ ਕਰਦੀ ਹੁੰਦੀ ਤੇ ਸਿੱਧ ਜਿਨ੍ਹਾਂ ਬਾਬਤ ਮਹਾਰਾਜ ਨੇ ਪੀਰ ਸਿੱਧ ਬੜੇ ਬੜੇ ਲਫ਼ਜ਼ ਵਰਤੇ ਐ, ਸੁਣਿਆ ਸਿੱਧ ਨਾਲ ਪੀਰ ਵਰਤਿਆ, ਪੀਰ ਸੁਰ ਨਾਥ, ਐ ਮਨੁੱਖਤਾ ਵਿੱਚੋਂ ਸਿਰਮੌਰ ਪੀਰੋ, ਸਿੱਧ ਪੁਰਸ਼ੋ, ਮਤਲਬ ਅਜ਼ਮਤੀ ਪੁਰਸ਼ੋ। ਅੱਛਾ, ਜੇ ਮਹਾਰਾਜ ਕਹਿੰਦੇ ਤੁਹਾਨੂੰ ਮੈਂ ਜਪਜੀ ਸਾਹਿਬ ਸੁਣਾਵਾਂ, ਗਿਆਨ ਦੀਆਂ ਗੱਲਾਂ ਸੁਣਾ, ਉਹਨਾਂ ਕਹਿਣਾ ਬਾਬਾ ਇੱਥੇ ਆਪਣੀ ਉਮਰ ਵੇਖ, ਤੂੰ ਕੱਲ੍ਹ ਦਾ ਬਾਲਾ ਹੈ, ਇੱਥੇ ਕਈ ਕਈ ਸੈਂਕੜੇ ਵਰਿਆਂ ਦੀਆਂ ਉਮਰਾਂ ਪ੍ਰਾਣਾਯਾਮ ਦੇ ਨਾਲ ਅਸੀਂ ਵਧਾਈਆਂ ਨੇ, ਤੇਰੇ ਗਿਆਨ ਦੀਆਂ ਗੱਲਾਂ ਨਾਲ ਸਾਨੂੰ ਕੋਈ ਲੇਖਾ ਜੋਖਾ ਨਹੀਂ ਹੈ। ਗੁਰੂ ਨਾਨਕ ਅੱਗੇ ਉਦੋਂ ਝੁਕੇ ਨੇ ਜਦੋਂ ਗੁਰੂ ਨਾਨਕ ਸਾਹਿਬ ਨੇ ਆਪਣੀ ਅਜ਼ਮਤ ਵਿਖਾਈ। ਭਾਈ ਮਰਦਾਨਾ ਕਹਿੰਦਾ ਪਾਤਸ਼ਾਹ ਪੇਟ ਦੀ ਪੂਰਤੀ ਲਈ ਕੁਝ ਛਕ ਲਈਏ, ਤੇ ਮਹਾਰਾਜ ਕਹਿੰਦੇ ਵੀ ਇੱਧਰੋਂ ਉੱਧਰੋਂ ਵੇਖ ਕੇ ਲੈ ਆਓ ਜੋ ਮਿਲਦਾ। ਕਹਿੰਦਾ ਮਹਾਰਾਜ ਕੁਝ ਵੀ ਨਹੀਂ, ਆ ਰੀਠੇ ਨੇ ਰੀਠੇ, ਤੇ ਰੀਠੇ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਰੁੱਖ ਲਾ ਦਿਓ, ਉਹਦਾ ਸੁਭਾਅ ਐਸਾ ਹੈ ਉਹ ਕੁੜੱਤਣ ਨਹੀਂ ਛੱਡੇਗਾ। ਜਿੱਦਾਂ ਸੱਪ ਜ਼ਹਿਰ ਨਹੀਂ ਨਾ ਛੱਡਦਾ, ਉਹ ਮਿੱਠਾ ਨਹੀਂ ਹੋ ਸਕਦਾ। ਤੇ ਸਿੱਧ ਟਿਚਰਾਂ ਕਰਨ ਲੱਗੇ ਵੀ ਹੁਣ ਰੀਠੇ ਹੀ ਖਵਾ ਦੇ ਆਪਦੇ ਚੇਲਿਆਂ ਨੂੰ।
ਤੇ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮਰਦਾਨਾ ਜੀ, ਆ ਸਾਡੇ ਵਾਲੇ ਬੰਨਿਓ ਤੋੜ ਲਓ, ਇਹੀ ਅੰਮ੍ਰਿਤ ਵਰਗੇ ਨੇ। ਤੋੜ ਕੇ ਤੇ ਛਕ ਲਏ, ਚਪਾਕੀਆਂ ਮਾਰ ਮਾਰ ਸਿੱਧਾਂ ਨੂੰ ਪਸੀਨਾ ਆ ਗਿਆ। ਕਹਿੰਦੇ ਹੋ ਨਹੀਂ ਸਕਦਾ, ਤੇ ਮਹਾਰਾਜ ਕਹਿੰਦੇ ਤੁਸੀਂ ਵੀ ਛਕ ਕੇ ਵੇਖ ਲਓ। ਜਦੋਂ ਅੰਮ੍ਰਿਤ ਵਰਗੇ ਮਿੱਠੇ ਰੀਠੇ ਛਕੇ ਤੇ ਗੋਰਖ ਵਰਗੇ ਚਰਨਾਂ 'ਚ ਬਹਿ ਗਏ ਵੀ ਬਾਲਿਆ ਉਪਦੇਸ਼ ਕਰ। ਸਮਝ ਗਏ ਜਿਹੜਾ ਜ਼ਹਿਰ ਨੂੰ ਮਿੱਠਾ ਕਰ ਸਕਦਾ। ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ ਹੈ ਕੱਚੋਂ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ ਬਿਖਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਇੱਥੇ ਜ਼ਹਿਰ ਵਰਗਾ ਪਾਪੀ ਬੰਦਾ ਸੰਤ ਹੋ ਜਾਂਦਾ, ਇੱਥੇ ਜ਼ਹਿਰ ਵਰਗੇ ਰੀਠੇ ਮਿੱਠੇ ਹੋ ਜਾਂਦੇ। ਮੁੱਕਦੀ ਗੱਲ ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਅਜ਼ਮਤ ਵੇਖ ਕੇ ਡਿੱਗੇ। ਉਹ ਪੰਡਤ ਬਹਿ ਗਏ। ਮਹਾਰਾਜ ਨੇ ਵੇਖਿਆ ਇਹਨਾਂ ਉਦਾਂ ਨਹੀਂ ਕਾਬੂ ਆਉਣਾ। ਗਿਆਨ ਦੀ ਗੱਲ ਫਿਰ ਪਹਿਲਾਂ ਇਹਨਾਂ ਨੂੰ ਵਿਖਾਉਣਾ ਮੈਂ ਵੀ ਗੁਰੂ ਘਰ ਵਿੱਚ ਹੈ ਕੀ ਹੈ। ਉਹ ਬਹਿ ਗਏ ਚੌਂਕੜਾ ਮਾਰ ਕੇ, ਤੇ ਜਦੋਂ ਮਾਲਾ ਫਿਰੀ ਨਾ ਮਾਲਾ ਤੇ ਮਹਾਰਾਜ ਹੱਸ ਪਏ ਵੀ ਪੰਡਤੋ ਜਿੰਨੇ ਵੀ ਬੈਠੇ ਹੋ ਤੁਹਾਡੇ ਨਿਰੇ ਮਾਲਾ ਦੇ ਮਣਕੇ ਨਹੀਂ ਫਿਰਦੇ, ਤੁਹਾਡਾ ਮਨ ਵੀ ਫਿਰੀ ਜਾਂਦਾ ਹੈ। ਮਾਲਾ ਤੇ ਫੇਰਨੀ ਸੀ ਵੀ ਮਨ ਫਿਰਨਾ ਛੱਡ ਦੇਵੇ, ਮਾਲਾ ਤੇ ਫੇਰਨੀ ਸੀ। ਬੱਚੇ ਨੂੰ ਖਿਡੌਣਾ ਕਿਉਂ ਦਿੰਦੇ ਹੋ? ਵਰਾਉਣ ਦੇ ਲਈ। ਖਿਆਲ ਰੱਖਿਓ, ਰੱਬ ਦੇ ਆਹਰੇ ਲਾਉਣ ਲਈ ਮਾਲਾ ਇੱਕ ਖਿਡੌਣਾ ਹੈ। ਤੇ ਤੁਸੀਂ ਆਖੋਗੇ ਕਈਆਂ ਸਾਧੂਆਂ ਰੱਖੀ ਹੁੰਦੀ, ਕਈਆਂ ਰੱਖੀ ਨਹੀਂ ਹੁੰਦੀ। ਕੁਝ ਸਾਧੂਆਂ ਮਾਲਾ ਰੱਖੀ ਹੁੰਦੀ ਆ ਮਨ ਨੂੰ ਆਹਰੇ ਲਾਉਣ ਲਈ, ਹੱਥ ਵਿੱਚ ਹੈ, ਯਾਦ ਆ ਜਾਂਦੀ ਵੀ ਕਿਉਂ ਫੜੀ ਹੈ। ਤੇ ਕਈ ਵਰਾਏ ਗਏ ਨੇ, ਜਿਵੇਂ ਨਿਆਣਾ ਖੇਡ ਕੇ ਚੁੱਪ ਹੋ ਜਾਂਦਾ, ਫਿਰ ਖਿਡਾਣਾ ਚੁੱਕ ਵੀ ਲਓ ਤੇ ਇਹਨੂੰ ਖਿਡੌਣੇ ਦੀ ਲੋੜ ਨਹੀਂ ਹੁੰਦੀ। ਕਈਆਂ ਦੀ ਬਰਕਤ ਐਸੀ ਬਣ ਗਈ ਹੈ। ਕਬੀਰ ਜੀ ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ, ਹੁਣ ਜ਼ੁਬਾਨ ਹੀ ਮਾਲਾ ਬਣ ਗਈ। ਤੇ ਫੇਰ ਦਾ ਮਾਲਾ ਕਬੀਰ ਵੀ ਰਿਹਾ ਜੇ, ਬਾਣੀ ਜਿਹਨੇ ਧਿਆਨ ਨਾਲ ਪੜ੍ਹੀ ਹੈ। ਇੱਕ ਦਿਨ ਮਾਂ ਨੇ ਉਲਾਂਭਾ ਦਿੱਤਾ ਸੀ, ਮਾਂ ਕਹਿੰਦੀ ਵੀ ਜਦੋਂ ਦੀ ਨਪੁੱਤੇ ਨੇ ਮਾਲਾ ਲਈ ਆ, ਕਮਾਈ ਕਰਨੀ ਛੱਡ ਗਿਆ, ਸਾਰਾ ਟੱਬਰ ਭੁੱਖਾ ਮਰਦਾ, ਇਹ ਪਤਾ ਨਹੀਂ ਕਾਹਦੇ ਨਾਲ ਰਜਿਆ ਰਹਿੰਦਾ। ਮਾਂ ਨੂੰ ਕੀ ਦੱਸੇ, ਕਿਤੇ ਬਾਬਾ ਫਰੀਦ ਨੂੰ ਪੁੱਛਿਓ ਵੀ ਕਾਹਦੇ ਨਾਲ ਰੱਜਿਆ ਹੈ। ਉਹ ਮਹਾਪੁਰਸ਼ ਦੇ ਬੜੇ ਪਾਕ ਬੋਲ ਨੇ। ਬਾਬਾ ਫਰੀਦ ਜੀ ਕਹਿੰਦੇ, ਮਾਂ ਇਹ ਸ਼ੱਕਰ ਗੁੜ ਇਹ ਮਿੱਠੇ ਤੇ ਬੜੇ ਨੇ, ਪਰ ਰੰਚਕ ਮਾਤਰ ਸਵਾਦ ਦੇ ਕੇ ਖਹਿੜਾ ਛੱਡ ਜਾਂਦੇ ਨੇ, ਫਿਰ ਜ਼ੁਬਾਨ ਤੇ ਰੱਖਣੇ ਪੈਂਦੇ ਨੇ।
ਇਹ ਇਮਾਨਦਾਰੀ ਨਾਲ ਦੱਸਿਆ ਜੀ, ਕਥਾ ਬਹੁਤ ਜ਼ਿਆਦਾ ਪਿਆਰੀ ਸੀ।
ਹਾਂਜੀ।
ਤੇ ਬਾਬਾ ਗੁਰੂ ਨਾਨਕ ਸਾਹਿਬ ਨੇ Haridwar ਦਾ ਜਦੋਂ ਦੌਰਾ ਕੀਤਾ, Haridwar ਜਦੋਂ ਗਏ ਨੇ ਤੇ ਉੱਥੋਂ ਦੇ ਜਿਹੜੇ ਲੋਕ ਨੇ, ਯਾਨੀ ਕਿ ਜਾਹਲ ਹੀ ਉਹਨਾਂ ਨੂੰ ਕਹਿ ਲਓ ਕਿ ਸੂਰਜ ਵੱਲ ਉਹ ਪਾਣੀ ਸੱਟ ਰਹੇ ਨੇ ਤੇ ਕਹਿੰਦੇ ਜੀ ਅਸੀਂ ਆਪਣੇ ਜਿਹੜੇ ਸਾਡੇ ਪੁਰਖਾਂ ਨੂੰ, ਜਿਹੜੇ ਮਰ ਗਏ ਨੇ, ਮਰ ਖੱਪ ਗਏ ਨੇ, ਉਹਨਾਂ ਨੂੰ ਪਾਣੀ ਪਿਲਾ ਰਹੇ ਹਾਂ।
ਹੂੰ। ਪੁਰਖਾਂ ਨੂੰ, ਵੱਡਿਆਂ ਨੂੰ ਹੂੰ ਪਾਣੀ ਪਿਲਾ ਰਹੇ।
ਤੇ ਫਿਰ ਬਾਬਾ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਇਸ ਤਰ੍ਹਾਂ ਤੇ ਇਹਨਾਂ ਨੇ ਸਮਝਣਾ ਨਹੀਂ ਗਾ।
ਹਾਂਜੀ, ਤੇ ਇਹਨਾਂ ਨੂੰ ਗਿਆਨ ਨਾਲ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰੇ।
ਹਾਂ, ਯਾਨੀ ਕਿ ਗਿਆਨ ਦੇ ਨਾਲ ਨਹੀਂ, ਪ੍ਰੈਕਟੀਕਲ ਕਰਕੇ ਪ੍ਰੈਕਟੀਕਲ ਕਰਕੇ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸਮਝ ਵੀ ਗਏ।
ਹਾਂ, ਪ੍ਰੈਕਟੀਕਲ। ਹਾਂਜੀ।
ਯਾਨੀ ਕਿ ਇਹਦਾ ਮਤਲਬ ਇਹ ਹੋਇਆ।
ਨਹੀਂ, ਉਹ ਸਮਝ ਗਏ। ਉਹਨਾਂ ਨੇ ਇਹ ਕਿਹਾ ਕਿ ਵੀ ਇਹ ਬਾਬਾ ਜੀ ਜਿਹੜੇ ਨੇ ਇਹਨਾਂ ਉਲਟਾ ਉਹ ਉਹਨਾਂ ਦੇ ਜ਼ਿਹਨ 'ਚ ਇਹ ਆਇਆ ਕਿ ਵੀ ਇਹਨਾਂ ਨੂੰ ਨਹੀਂ ਸਮਝ, ਉਹ ਫਿਰ ਆਪਣੇ ਕੰਮ ਲੱਗ ਗਏ, ਉਹ ਤਸਬੀਹਾਂ ਫੇਰਨ ਲੱਗ ਪਏ।
ਉਹਨਾਂ ਨੇ ਕਿਹਾ
ਅੱਛਾ ਅੱਛਾ ਅੱਛਾ, ਮੈਂ ਕਿਹਾ ਉਹ ਮਨਕੇ ਫੇਰਨ ਲੱਗ ਪਏ ਤੇ
ਕਿ ਮਤਲਬ ਕਿ ਉਹ ਉਹਨਾਂ ਨੇ ਕਿਹਾ ਮਤਲਬ ਕਿ ਇਗਨੋਰ ਕਰਕੇ। ਇਹ ਬਿਲਕੁਲ ਜ਼ਿਕਰੀਆ, ਇਹ ਨਾ ਵਾਕਿਆ ਸੁਣ ਕੇ ਨਾ ਮੇਰੇ ਨਾ ਜ਼ਿਹਨ 'ਚ ਫੌਰਨ ਨਾ ਹਜ਼ਰਤ ਇਬਰਾਹੀਮ ਅਲੈਹਿਸਸਲਾਮ ਦਾ ਵਾਕਿਆ ਯਾਦ ਆ ਗਿਆ ਕਿ ਉਹਨਾਂ ਦੇ ਵਾਲਦ ਸਾਹਿਬ ਵੀ ਬੁੱਤ ਬਣਾਉਂਦੇ ਸਨ ਤੇ ਉਹ ਉਹ ਲੋਕ ਬੁੱਤਾਂ ਦੀ ਪੂਜਾ ਕਰਦੇ ਸੀ ਉਹਨਾਂ ਦੀ ਕੌਮ, ਤੇ ਉਹ ਤਬਲੀਗ ਕਰਦੇ ਰਹੇ, ਸਮਝ ਨਹੀਂ ਆਈ।
ਹਾਂ ਹਾਂ
ਤੇ ਉਹ ਵੀ ਇਸ ਤਰ੍ਹਾਂ ਇੱਕ ਦਿਨ ਮੇਲੇ 'ਤੇ ਚਲੇ ਗਏ। ਮੇਲਾ ਲੱਗਦਾ ਸੀ ਤੇ ਉਹ ਤਰ੍ਹਾਂ ਤਰ੍ਹਾਂ ਦੇ ਖਾਣੇ ਬਣਾ ਕੇ ਬੁੱਤਾਂ ਦੇ ਅੱਗੇ ਰੱਖ ਕੇ ਤੇ ਚੜਾਵਾ ਚੜਾਉਣ ਕੇ ਤੇ ਆਪ ਚਲੇ ਗਏ।
ਹਾਂ, ਉਹ ਚੜਾਵਾ ਚੜਾਉਂਦੇ ਸੀ।
ਤੇ ਇਬਰਾਹੀਮ ਅਲੈਹਿਸਸਲਾਮ ਜਿਹੜੇ ਸਨ ਨਾ ਪੈਗੰਬਰ, ਉਹ ਪਿੱਛੇ ਰਹਿ ਗਏ, ਉਹ ਨਾ ਗਏ।
ਹੂੰ
ਉਹਨਾਂ ਨੇ ਇੱਕ ਕੁਹਾੜਾ ਫੜਿਆ, ਕਿਸੇ ਦਾ ਬਾਜ਼ੂ ਲਾਹ ਤਾ, ਕਿਸੇ ਦੀ ਧੌਣ ਲਾਹ ਤੀ ਬੁੱਤਾਂ ਦੀ, ਕਿਸੇ ਦੀ ਬਾਜ਼ੂ ਲਾਹ ਤਾ, ਹੱਥ ਵੱਢ ਤਾ, ਸਾਰੇ ਮਤਲਬ ਕਿ ਤੋੜ ਦਿੱਤੇ।
ਉਹ ਸਾਰੇ ਬੁੱਤ, ਕਿਸੇ ਬੁੱਤ ਨੇ ਕਿਸੇ ਦਾ ਹੱਥ ਵੱਢਤਾ। ਹਾਂ,
ਤੇ ਜਿਹੜਾ ਸਾਰਿਆਂ ਤੋਂ ਉੱਥੇ ਵੱਡਾ ਬੁੱਤ ਸੀ, ਉਹਦੇ ਮੋਢੇ 'ਤੇ ਉਹ ਕੁਹਾੜਾ ਰੱਖਤਾ।
ਕੁਹਾੜਾ ਰੱਖ
ਤੇ ਜਦੋਂ ਉਹ ਆਏ ਤੇ ਉਹਨਾਂ ਨੇ ਕਿਹਾ, ਆਉਂਦਿਆਂ ਵੇਖ ਕੇ ਤੇ ਪਰੇਸ਼ਾਨ ਹੋ ਗਏ। ਉਹਨਾਂ ਨੇ ਕਿਹਾ, ਜੀ ਸਾਡੇ ਖੁਦਾਵਾਂ ਨਾਲ ਇਹ ਜ਼ੁਲਮ ਕਿਹਨੇ ਕਰਤਾ? ਤੇ ਉਹਨਾਂ ਨੇ ਜਦੋਂ ਸੋਚਿਆ, ਉਹਨਾਂ ਨੇ ਕਿਹਾ ਇੱਕ ਬੰਦਾ ਹੀ ਨਹੀਂ ਸੀ ਗਿਆ ਮੇਲੇ 'ਤੇ, ਉਹ ਸੀ ਹਜ਼ਰਤ ਪੈਗੰਬਰ ਇਬਰਾਹੀਮ ਅਲੈਹਿਸਸਲਾਮ। ਉਹਨਾਂ ਨੇ ਕਿਹਾ ਉਹਨੂੰ ਬੁਲਾਓ।
ਹੂੰ
ਬੁਲਾਇਆ, ਉਹਨਾਂ ਨੇ ਪੁੱਛਿਆ ਕਿ ਜੀ ਦੱਸੋ ਕਿ ਇਹ ਸਾਡੇ ਬੁੱਤਾਂ ਨਾਲ ਕਿਹਨੇ ਕਿਹਨੇ ਬੁਰਾ ਸਲੂਕ ਕੀਤਾ, ਤੁਸੀਂ ਇੱਥੇ ਸੀ।
ਸਾਡੇ
ਤੇ ਉਹਨਾਂ ਨੇ ਵੀ ਇਸ ਤਰ੍ਹਾਂ ਮਿਸਾਲ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਜੀ ਆਹ ਜਿਹੜਾ ਵੱਡਾ ਬੁੱਤ ਏ, ਇਹਦੇ ਕੋਲ ਪੁੱਛੋ ਜਿਹਦੇ ਮੋਢੇ 'ਤੇ ਕੁਹਾੜਾ ਹੈ, ਤੇ ਜਾਂ ਸਾਰਿਆਂ ਦਾ ਇਹ ਇਹਨੇ ਹਸ਼ਰ ਕੀਤਾ, ਜਾਂ ਤੁਸੀਂ ਇਹਨਾਂ ਨੂੰ ਪੁੱਛ ਲਓ।
ਇਹਦੇ ਕੋਲ ਪੁੱਛ। ਹਾਂ, ਇਹਨੇ ਸਾਰਿਆਂ ਦਾ ਹੀ ਹਸ਼ਰ ਕੀਤਾ।
ਉਹਨਾਂ ਕਿਹਾ ਜੀ ਇਹ ਤੇ ਬੋਲਦੇ ਹੀ ਨਹੀਂ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਜੀ ਤੁਹਾਡੇ ਉੱਧਰ ਪਾਣੀ ਤੇ ਪਹੁੰਚ ਹੀ ਨਹੀਂ ਸਕਦਾ, ਬੁੱਕਾਂ
ਹਾਂ ਹਾਂ, ਇਹਨਾਂ ਨੇ ਆਖਿਆ ਕਿ ਤੁਹਾਡੇ ਪੱਛਮ ਵੱਲ ਤੇ ਪਾਣੀ ਤੁਹਾਡੇ ਖੇਤਾਂ ਨੂੰ ਕਿਵੇਂ ਪਹੁੰਚੇਗਾ?
ਬੁੱਕਾਂ ਨਾਲ ਤੇ ਪਹੁੰਚ ਹੀ ਨਹੀਂ ਸਕਦਾ।
ਫਿਰ ਬਾਬਾ ਗੁਰੂ ਨਾਨਕ ਸਾਹਿਬ ਨੇ ਦਲੀਲ ਦੇ ਨਾਲ ਜਵਾਬ ਦਿੱਤਾ ਕਿ ਤੁਹਾਡੇ ਉਹ ਪੁਰਖਾਂ ਨੂੰ, ਵਡੇਰਿਆਂ ਨੂੰ ਜਿਹੜੇ ਮਰ ਖੱਪ ਗਏ ਨੇ, ਉਹਨਾਂ ਨੂੰ ਅਗਰ ਪਾਣੀ ਪਹੁੰਚ ਸਕਦਾ ਕਰੋੜਾਂ ਕਿਲੋਮੀਟਰ ਦੂਰ, ਤੇ ਮੇਰੇ ਤੇ ਤੋਂ ਛੇ ਸੱਤ ਸੌ ਕਿਲੋਮੀਟਰ ਦੂਰ ਮੇਰੇ ਨਹੀਂ ਪਹੁੰਚ ਸਕਦਾ। ਯਾਰ, ਕਿਆ ਕਮਾਲ ਦੀ ਦਲੀਲ ਹੈ ਬੜੀ, ਬਹੁਤ ਅੱਛੇ ਤਰੀਕੇ ਨਾਲ।
ਹਾਂਜੀ ਹਾਂਜੀ
ਮਤਲਬ ਕਹਿਣ ਦਾ ਇਹ ਵੇ ਕਿ ਜਿੱਥੇ ਦਲੀਲ ਨਾਲ ਸਮਝਾਉਣਾ ਉੱਥੇ ਦਲੀਲ ਨਾਲ ਸਮਝਾਇਆ, ਤੇ ਜਿੱਥੇ ਗਿਆਨ ਦੇ ਨਾਲ ਸਮਝਾਉਣਾ ਉੱਥੇ ਗਿਆਨ ਦੇ ਨਾਲ ਸਮਝਾਇਆ।
ਹਾਂਜੀ ਇੰਝ ਹੀ। ਹਾਂਜੀ, Baba Banta Singh ਜਿਹੜੇ ਨੇ, ਜਿਹੜੇ ਗਿਆਨੀ ਨੇ, ਇਹਨਾਂ ਨੇ ਇੱਕ ਗੱਲ ਵਿੱਚ ਹੋਰ ਵੀ ਸਮਝਾ ਦਿੱਤੀ ਕਿ ਜਿਹੜੇ ਮਾਂ ਪਿਓ ਨੇ, ਵਾਲਦੈਨ ਨੇ, ਉਹਨਾਂ ਦੀ ਵੀ ਖਿਦਮਤ ਜਿਹੜੀ ਹੈ ਨਾ ਉਹ ਜਿੰਦਿਆਂ ਜੀ ਕਰੋ, ਨਾ ਕਿ ਮਰਨ ਤੋਂ ਬਾਅਦ ਇੱਥੇ ਤੁਸੀਂ ਛਬੀਲਾਂ ਲਾਓ, ਛਾਵਾਂ ਵੰਡੋ ਕਿ ਜੀ ਉਹਨਾਂ ਨੂੰ ਪਹੁੰਚ ਰਹੀ ਹੈ।
ਹਾਂ ਹਾਂ, ਸਹੀ ਗੱਲ ਕਰ ਰਹੇ ਹੋ।
ਉਹਨਾਂ ਨੂੰ ਤੇ ਉਹ ਵਿਚਾਰੇ ਤੇ ਰੋਟੀ ਨੂੰ ਤਰਸ ਗਏ ਕਈਆਂ ਲੋਕਾਂ ਦੇ, ਕਈ ਲੋਕ ਉਹਨਾਂ ਨੂੰ ਬਾਹਰ ਸੁੱਟ ਆਉਂਦੇ ਨੇ, ਤੇ ਲੇਕਿਨ ਬਾਅਦ 'ਚੋਂ ਦੁਨੀਆ ਜਹਾਨ ਦੇ ਖਰਚੇ ਕਰਦੇ ਨੇ।
ਯਾ ਇਹ ਇਹ ਤੇ ਬੜੀ ਅੱਛੀ ਗੱਲ ਏ ਪਾਕਿਸਤਾਨ ਹਿੰਦੁਸਤਾਨ ਦੇ ਵਿੱਚ ਕਿ ਆਪਣੇ ਵਡੇਰਿਆਂ ਦੀ ਫਿਰ ਵੀ ਖਿਦਮਤ ਕਰ।